ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਵੈਦਿਕ ਹਿੱਲ YouTube channel ਤੇ। ਅੱਜ ਫੇਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹਾਂ। ਔਰ ਅੱਜ ਅਸੀਂ ਲੁਧਿਆਣੇ ਦੇ ਏਰੀਆ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖੋਗੇ ਤਾਂ ਸਾਰੇ ਪਾਸੇ ਸਾਗਵਾਨ ਹੀ ਸਾਗਵਾਨ ਜਿਹੜਾ ਲੱਗਾ ਹੋਇਆ ਆ। ਇੱਧਰ ਨੂੰ ਦਿਖਾ ਦੇਂਗੇ, ਸਾਰੇ ਪਾਸੇ ਜਿਹੜਾ ਸਾਗਵਾਨ ਹੀ ਸਾਗਵਾਨ ਲੱਗਾ ਹੋਇਆ ਆ। ਔਰ ਇੱਥੇ ਜਿਹੜੀ ਇੱਕ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਕਿਉਂਕਿ ਇਸ ਟਾਈਮ ਜਿਹੜਾ ਹੈਗਾ ਆ ਦਸੰਬਰ ਦਾ ਮਹੀਨਾ ਚੱਲ ਰਿਹਾ, ਔਰ ਜਿਵੇਂ ਕਿ ਮੈਂ ਆਪਣੀਆਂ ਵੀਡੀਓ ਦੇ ਵਿੱਚ ਦੱਸਦਾ ਰਹਿੰਦਾ ਕਿ ਦਸੰਬਰ ਦੇ ਵਿੱਚ ਅਕਤੂਬਰ ਅਗਸਤ ਤੋਂ ਲੈ ਕੇ ਜਨਵਰੀ ਫਰਵਰੀ ਤੱਕ ਜਿਹੜੀ ਆਪਾਂ ਕੋਈ ਵੀ ਖਾਦ ਜਾਂ ਕੋਈ ਵੀ ਗੋਬਰ ਦੀ ਖਾਦ ਜਾਂ ਕੋਈ ਵੀ ਜਿਹੜੀ ਹੈਗੀ ਖੁਰਾਕ, ਉਹ ਪੌਦਿਆਂ ਨੂੰ ਨਹੀਂ ਦੇਣੀ ਹੁੰਦੀ। ਤਾਂ ਇੱਥੇ ਜਿਹੜਾ ਹੈਗਾ ਇੱਕ ਮੈਂ ਚੀਜ਼ ਦੇਖੀ ਕਿ ਜਿਹੜੀ ਕਿ ਗਲਤ ਹੋਈ ਹੈ। ਮੈਂ ਸੋਚਿਆ ਕਿ ਵੀਡੀਓ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇਹ ਇਹ ਚੀਜ਼ ਜਿਹੜੀ ਦੱਸਾਂ ਕਿ ਹੋਰ ਵੀ ਕੋਈ ਕਿਸਾਨ ਜਿਹੜਾ ਇਹ ਗਲਤੀ ਨਾ ਕਰੇ। ਤੁਸੀਂ ਜਿਵੇਂ ਵੇਖੋਗੇ ਇਹਦੇ ਵਿੱਚ ਜਿਹੜੀ ਜੜ੍ਹਾਂ ਦੇ ਨਾਲ ਜਿਹੜੀ ਖਾਦ ਦਿੱਤੀ ਗਈ ਹੈ, ਗੋਬਰ ਦੀ ਖਾਦ, ਔਰ ਇਹ ਜਿਹੜੀ ਗੋਬਰ ਦੀ ਖਾਦ ਹੈਗੀ ਹੈ ਜੜ੍ਹਾਂ ਦੇ ਨਾਲ ਆਪਾਂ ਨਹੀਂ ਦੇਣੀ ਹੁੰਦੀ। ਜਦੋਂ ਵੀ ਦੇਣੀ ਹੈ, ਵੈਸੇ ਤਾਂ ਇਹ ਮਾਰਚ ਅਪ੍ਰੈਲ ਵਿੱਚ ਦੇਣੀ ਹੁੰਦੀ ਹੈ ਖਾਦ, ਪਰ ਇੱਥੇ ਜਿਹੜੀ ਹੈਗੀ ਦਸੰਬਰ ਮਹੀਨੇ ਦੇ ਵਿੱਚ ਖਾਦ ਦਿੱਤੀ ਹੈ। ਪਰ ਜਦੋਂ ਵੀ ਆਪਾਂ ਇਹ ਇੰਨੇ ਮੋਟੇ ਬੂਟੇ ਨੂੰ, ਜਿਵੇਂ ਇਹ ਬੂਟੇ ਤਿੰਨ ਕੁ ਸਾਲ ਦੇ ਹੋ ਚੁੱਕੇ ਆ, ਔਰ ਤਿੰਨ ਸਾਲ ਦੇ ਬੂਟੇ ਨੂੰ ਘੱਟ ਤੋਂ ਘੱਟ ਦੋ ਫੁੱਟ ਦੂਰ ਜਿਹੜੀ ਖਾਦ ਦੇਣੀ ਹੁੰਦੀ ਆ। ਕਦੇ ਵੀ ਤਣੇ ਦੇ ਨਾਲ ਖਾਦ ਨਹੀਂ ਦੇਵਾਂਗੇ। ਅਗਰ ਤਣੇ ਦੇ ਨਾਲ ਇਹਨੂੰ ਖਾਦ ਦੇਵਾਂਗੇ ਤਾਂ ਇਹਦੇ ਨਾਲ ਫੰਗਸ ਦੀ ਪ੍ਰੋਬਲਮ ਆਏਗੀ, ਉਹ ਫੰਗਸ ਦੀ ਪ੍ਰੋਬਲਮ ਨਾਲ ਬੂਟਾ ਜਿਹੜਾ ਸੁੱਕ ਸਕਦਾ ਆ। ਸੋ ਕਦੇ ਵੀ ਆਪਾਂ ਇਹ ਜਿਹੜੀ ਗਲਤੀ ਜਿਹੜੀ ਨਹੀਂ ਕਰਨੀ ਹੈਗੀ ਜੋ ਇੱਥੇ ਇਸ ਕਿਸਾਨ ਨੇ ਕੀਤੀ ਹੈਗੀ ਆ, ਤੇ ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣਾ ਆ। ਫਿਰ ਵੀ ਅਗਰ ਤੁਹਾਨੂੰ ਲੱਗੇ ਤਾਂ ਤੁਸੀਂ ਮੈਨੂੰ ਫੋਨ ਕਰਕੇ ਕੰਟੈਕਟ ਕਰ ਸਕਦੇ ਹੋ, ਮੈਨੂੰ ਪੁੱਛ ਸਕਦੇ ਹੋ, ਕਿਉਂਕਿ ਬਿਨਾਂ ਪੁੱਛਿਓ ਜੇ ਅਗਰ ਆਪਾਂ ਗਲਤ ਟਾਈਮ ਤੇ ਗਲਤ ਖੁਰਾਕ ਦੇ ਦਿਆਂਗੇ ਤਾਂ ਉਹ ਨੁਕਸਾਨ ਹੀ ਕਰੇਗੀ। ਸੋ ਮੈਨੂੰ ਲੱਗਦਾ ਕਿ ਇਹ ਵੀਡੀਓ ਦੇ ਵਿੱਚ ਤੁਹਾਨੂੰ ਵਧੀਆ ਜਾਣਕਾਰੀ ਮਿਲ ਗਈ ਹੋਵੇਗੀ। ਇਸ ਕਰਕੇ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਿਹੜੇ ਕਿਸਾਨ ਚੈਨਲ ਤੇ ਨਵੇਂ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ। ਸੋ ਧੰਨਵਾਦ ਸਾਰਿਆਂ ਦਾ ਜੀ, ਸਤਿ ਸ਼੍ਰੀ ਅਕਾਲ।